ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਵਾਤਰ ਸੈੱਟ ਹੈ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਹੈ ਵਲੌਗ ਦੀ ਸਟਾਰਟਿੰਗ। ਲਗਭਗ ਸਾਢੇ ਨੌਂ, ਪਤਾ ਨਹੀਂ ਦਸ ਵੱਜ ਗਏ ਹੋਣਗੇ, ਠੀਕ ਹੈ ਕਿ ਨਹੀਂ? ਉੱਠ ਕੇ ਦੇਖਦੇ ਆ ਭਾਈ ਆਪਣਾ ਚਿੱਟਾ ਕਬੂਤਰ ਦਰਸ਼ਨ ਦਿੱਤੇ ਆ ਕਿ ਨਹੀਂ। ਲਾਈਟਾਂ ਲੂਟਾਂ ਤਾਂ ਬੰਦ ਕਰ ਗਿਆ ਚੋਬਰ, ਮੈਨੂੰ ਲੱਗਦਾ ਚੋਬਰ ਵੀ ਆ ਗਿਆ ਸਵੇਰ ਸਵੇਰ ਤੋਂ ਪਹਿਲਾਂ। ਤੇ ਬਸ ਆਪਣਾ ਕਬੂਤਰ ਉੱਡ ਪਿਆ ਹੋਵੇ ਤੇ ਉੱਡ ਪਿਆ ਹੋਵੇ, ਪਰ ਉੱਡ ਕੇ ਉਹ ਕੋਠੀਆਂ ਤੇ ਨਾ ਜਾਵੇ ਉਧਰਲੇ ਪਾਸੇ ਹਨਾ, ਜਿੱਧਰੋਂ ਪਹਿਲਾਂ ਲੈ ਕੇ ਆਂਦਾ ਸੀ। ਇੱਕ ਹੋ ਬੈਠਾ ਯਾਰ, ਪਰ ਉਹ ਹੋਰ ਲੱਗਦਾ ਬ్రో, ਉਹ ਤਾਂ ਉੱਡ ਹੀ ਗਿਆ ਪਤੰਦਰ ਦਾ। ਮੈਂ ਤਾਂ ਜੂਮ ਮਾਰਨ ਲੱਗਿਆ ਤੇ ਪੱਤੇ ਵਾਹ ਗਿਆ ਉਹ ਤਾਂ। ਹੂੰ ਉਹ ਢੱਡੇ ਡੌਰੀ ਵਾਲਾ ਬੱਚਾ ਹੋਣਾ ਯਾ ਤਾਂ। ਚਲੋ ਚੱਕ ਲੀਆਂ ਭਾਈ ਚਾਬੀਆਂ, ਬੈਡ ਖੋਲੀਏ ਪਹਿਲੇ ਨੰਬਰ। ਖੁੱਲ ਜਾ ਸਿਮ ਸਿਮ, ਕਰੀਏ ਭਾਈ ਲਾਈਟਾਂ ਬੰਦ। ਹੋ ਜੋੜੀ ਦੇ ਬਈ ਆਂਡੇ ਤੇ ਪੈਂਚਰ ਲਾਇਆ ਆਪਾਂ, ਜਿਹੜੇ ਹੋਏ ਥੱਲੇ ਆਂਡੇ ਬਦਲੇ ਸੀਗੇ, ਵੱਡੇ ਕਬੂਤਰ ਦੇ ਬਦਲੇ ਸੀਗੇ। ਦੋ ਆਂਡੇ ਦੋ ਆਂਡੇ ਸੀਗੇ ਹਨਾ, ਤੇ ਦੋਵੇਂ ਹੀ ਬੱਚੇ ਰੋਕਣੇ ਸੀ, ਆਪਾਂ ਇੱਕ ਵੀ ਨਹੀਂ ਉਡਾਉਣਾ ਸੀਗਾ ਉਹਨਾਂ ਚੋਂ। ਤੁਹਾਡੇ ਚ ਇੱਕ ਆਂਡਾ ਨਾ ਫਿੱਸ ਗਿਆ, ਕਹਿੰਦਾ ਭਾਵਾ ਹੈ ਨਾ ਦਾਗੀ ਆ ਹੋ ਗਿਆ ਇਹ, ਤੇ ਬੱਚਾ ਬਣਿਆ ਪਿਆ, ਬੱਚਾ ਹਿੱਲੀ ਜਾਂਦਾ ਸੀਗਾ ਵਿੱਚ। ਬਾਕੀ ਆਹ ਬੱਚੇ ਵੀ ਪੂਰੇ ਹੋਏ ਪਏ ਨਾ ਚੌਂਹਠ ਸੌ ਵਾਲੇ ਦੇ ਯਾਰ, ਫੁੱਲ ਤਿਆਰ ਹੋਏ ਪਏ ਆ ਬੱਚੇ ਦੇ ਦੋਵੇਂ, ਪਰ ਲਵਾਉਣੇ ਨਹੀਂ, ਇਹ ਰੋਕ ਰੱਖੇ ਵੀ ਆਪਾਂ, ਬਹੁਤ ਹੋ ਗਏ। ਇੱਕ ਹੋਰ ਬੱਚਾ ਵੀ ਤਿਆਰ ਹੋ ਪਿਆ ਪੂਰਾ ਯਾਰ ਹਨਾ, ਉਹ ਵੀ ਕਹਿੰਦਾ ਲਵਾਓ, ਉਹ ਵੀ ਚੌਂਹਠ ਸੌ ਵਾਲਿਆਂ ਚੋਂ ਹੀ ਆ। ਚਲੋ ਕੋਈ ਗੱਲ ਨਹੀਂ। ਜਿਹੜਾ ਇੱਕ ਤਾਂ ਇੱਥੇ ਬੱਚਾ ਹੁੰਦਾ ਤੇ ਇੱਕ ਹੋਰ ਉੱਥੇ ਬੱਚਾ ਸੀਗਾ, ਉਹਨਾਂ ਦੋਵਾਂ ਦੇ ਆਪਾਂ ਉਹ ਕੀਤਾ ਸੀਗਾ, ਠੱਲਾਂ ਪਾਈਆਂ ਸੀਗਾ। ਤੁਹਾਨੂੰ ਦਿਖਾ ਵੀ ਦਿੰਦਾ ਮੈਂ, ਇੱਕ ਬੱਚਾ ਤਾਂ ਆ ਰਿਹਾ ਤੇ ਇੱਕ ਬੱਚਾ ਉੱਧਰ ਆ, ਠੀਕ ਹੈ ਕਿ ਨਹੀਂ? ਬਾਕੀ ਓਕੇ ਰਿਪੋਰਟਾਂ ਕਰੋ ਬਸ। ਲਓ ਜੀ, ਇਹ ਦੋਵੇਂ ਸ਼ਿਕਾਰੀਆਂ ਨੂੰ ਛੱਡ ਦਗੇ ਆਪਾਂ, ਢਿੱਡ ਟੂਸੇ ਵਾਲਿਆਂ ਨੂੰ। ਬਹਿ ਜਾ ਓਏ, ਕਿੱਥੇ ਬਹਿੰਦੇ ਆ, ਕਿੱਥੇ ਕਹਿੰਦੇ ਜਾਗ ਆਉਂਦੀ ਇਹਨਾਂ ਨੂੰ। ਓਕੇ ਬ్రో, ਹੋਰ ਬੱਚੇ ਨਹੀਂ ਉਡਾਉਂਦੇ ਅੱਜ, ਖੁਰਾਕ ਖਰੂਕ ਤਿਆਰ ਕਰਦੇ ਆਂਗੇ, ਖੁਰਾਕ ਤੇ ਵੀਡੀਓ ਬਣਾਉਣੇ ਆ। ਛੋਟੇ ਬੱਚੇ ਬਾਅਦ ਚ ਬਾਹਰ ਕੱਢਾਂਗੇ ਨਾ, ਕੇਰਾ ਮੈਂ ਧੋ ਧਾ ਕੇ ਨਾ ਖੁਰਾਕਾਂ ਤੇ ਸੁੱਕਣੀਆਂ ਪਾਇਆ ਮੈਂ ਆਪਣੇ ਉੱਧਰ, ਕਰਾਂ ਤੁਹਾਨੂੰ ਦਿਖਾਉਣਾ ਮੈਂ ਚੱਲ ਕੇ। ਤੇ ਉਦੋਂ ਪਹਿਲਾਂ ਪਰ ਖੁਰਾਕ ਤੇ ਇੱਕ ਵੀਡੀਓ ਰਿਕਾਰਡ ਕਰਦਾ ਸਪੈਸ਼ਲੀ ਹਨਾ, ਡਿਟੇਲ ਤੇ ਦੱਸਾਂਗੇ ਸਾਰਾ ਕੁਝ। ਲਓ ਜੀ, ਤੇ ਉਧਰ ਸਵੇਰ ਦੇ ਟਾਈਮ ਦੀ ਖੁਰਾਕ ਰੱਖ ਦਿਓ ਕਬੂਤਰਾਂ ਨੂੰ। ਇੱਕ ਮਿੰਟ ਪਹਿਲਾਂ ਬਾਹਰ ਖੋਲੀਏ। ਚੱਲ ਪੁੱਤ ਪਿੱਛੇ, ਬਾਹਰ ਥੋੜਾ ਨਿਕਲਦਾ ਹੁਣ, ਅੰਦਰ ਹੀ ਆਊਗਾ ਸਾਰਾ ਕੁਝ। ਨਾ ਭੁੱਖੇ ਮਰ ਜਾਂਦਾ ਤੜਕੋ ਤੜਕੀ। ਆਇਓ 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 ਪੁੱਤ। ਤੇ ਇਧਰ ਆ ਗਈ ਦੂਜੇ ਖੁੱਡੇ 'ਚ। ਆਇਓ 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 ਪੁੱਤ। ਹਾਂਜੀ ਮੇਰੇ ਵੀਰੋ, ਤੇ ਹੁਣ ਚੱਲਦੇ ਆ ਪਿੰਡ 'ਚ ਬਈ ਆਪਣਾ ਕਬੂਤਰ ਦੇਖਣ, ਜਿਹੜਾ ਰਾਤ ਉੱਡਿਆ ਸੀ ਕੋਠੀ ਤੋਂ। ਵੀ ਬਸ ਦੋ ਕੋਠੀਆਂ ਤੋਂ ਉਧਰ ਹੈ, ਦੋ ਨਹੀਂ ਸੱਚ ਤਿੰਨ, ਤਿੰਨ ਕੋਠੀਆਂ ਤੋਂ ਉਧਰ ਹੈ, ਇੱਥੇ ਪੱਕਾ ਟਿਕਾਣਾ ਉਹਦਾ, ਇੱਕ ਕੋਠੀ ਆਹ ਬਸ। ਜੇ ਉਹ ਤਿੰਨਾਂ ਤੇ ਜੇ ਨਾ ਦਿਸਿਆ, ਇਹਦੇ ਤੇ ਵੀ ਕਿਤੇ ਵੀ ਨਾ ਦਿਸਿਆ, ਬਸ ਫੇਰ ਸਮਝ ਲਓ ਵੀ ਕਬੂਤਰ ਗਿਆ ਆਪਣਾ ਉਹ, ਠੀਕ ਹੈ। ਐ ਨਹੀਂ ਪਤਾ ਰਾਤ ਨੂੰ ਭੱਜ ਭੁੱਜ ਗਿਆ ਹੋਵੇ, ਨਿਕਲ ਗਿਆ ਹੋਵੇ, ਐ ਨਹੀਂ ਪਤਾ ਹੂੰ ਬਿੱਲੀ ਬੁੱਲੀ ਨੇ ਡੁੱਕਤਾ ਹਨਾ ਰਾਤ ਨੂੰ, ਕੁਛ ਕਹਿ ਨਹੀਂ ਸਕਦੇ ਯਾਰ।
ਤੇ ਓਕੇ ਆ, ਬਸ ਮੋਟਰਸਾਈਕਲ ਸਟਾਰਟ ਕਰਕੇ ਠੱਲ ਰੱਖਿਆ ਕਰ, ਮੈਂ ਗਰਮ ਹੋ ਜਾਣ ਦਿਓ, ਠੀਕ ਹੈ। ਤੇ ਹਾਂ ਸੱਚ, ਆਪਣਾ ਗੁਲਾਬੀ ਬਗਲ ਵਾਲਾ ਬੱਚਾ ਬਈ, ਕਾਲਾ ਚੀਨਾ, ਸੱਜੀ ਗੁਲਾਬੀ ਬਗਲ ਵਾਲਾ, ਬਿਨਾਂ ਠੱਲ ਵਾਲਾ, ਉਹ ਬੱਚੇ ਦਾ ਵੀ ਮੈਂ ਪੁੱਛ ਲਿਆ, ਜਿਨ੍ਹਾਂ ਦੀ ਕੋਠੀ ਤੇ ਬਹਿੰਦਾ ਹੁੰਦਾ ਉਹਨਾਂ ਦੇ ਮੁੰਡੇ ਨੂੰ ਪੁੱਛ ਲਿਆ। ਐਂ ਤਾਂ ਯਾਰ ਪਿੰਡ 'ਚ ਬਣਦੀ ਆ ਆਪਣੀ, ਲਗਭਗ ਸਾਰਿਆਂ ਨਾਲ ਹੀ ਬਣਦੀ ਆ ਹਨਾ, ਕੋਈ ਚੱਕਰ ਵਾਲੀ ਗੱਲ ਨਹੀਂ। ਪਰ ਵਿੱਚੋਂ ਕੁਛ ਹੈ ਕੋਈ ਪੰਜ ਚਾਰ ਲੋਕ ਹਨਾ ਵੀ ਜਿਹੜਾ ਰਿਸ਼ਤਾ ਕਰਦੇ ਹੈਗੇ ਫਾਲਤੂ ਦਾ, ਚਲੋ ਉਹਨਾਂ ਦੀ ਆਪਾਂ ਕਦੇ ਫਿਕਰ ਨਹੀਂ ਕੀਤੀ ਗੀ। ਹੈਗੇ ਆ ਵੀ ਚਗਲ ਜੇ ਸਾਡੇ ਪਿੰਡ 'ਚ ਵੀ, ਸਿੱਧੇ ਹੀ ਦੱਸਦਾ ਨਾ, ਸਿਆਣੇ ਵਿਆਣੇ ਬੰਦੇ ਆ ਯਾਰ। ਬਾਕੀ ਆਪਣੀ ਕਿਸੇ ਨਾਲ ਕੋਈ ਲਾਗ ਡਾਟ ਨਹੀਂ ਯਾਰ, ਆਪਾਂ ਕਦੇ ਕਿਸੇ ਨੂੰ ਬੋਲੇ ਨਹੀਂ ਮਾੜਾ ਚੰਗਾ ਹਨਾ, ਨਾ ਕਿਸੇ ਨਾਲ ਲੜੇ ਆ ਕਦੇ, ਨਾ ਕੋਈ ਆਪਣੀ ਉਹਨਾਂ ਨਾਲ ਨਿੱਜੀ ਦੁਸ਼ਮਣੀ ਆ ਕੋਈ। ਫਿਰ ਵੀ ਪਤਾ ਨਹੀਂ ਕਾਹਤੋਂ ਵੀ ਬਿਨਾਂ ਕੰਮ ਤੋਂ ਭੈਣ ਜਾਈ ਜਾਂਦੇ ਆ ਉਹ। ਸਿੱਧਾ ਹੀ ਹਿਸਾਬ ਕਿਤਾਬ ਆ ਨਾ, ਆਪਾਂ ਨੂੰ ਕੋਈ ਸੰਗ ਸ਼ਰਮ ਕੋਈ ਡਰ ਨਹੀਂ ਕਿਸੇ ਦਾ। ਮੂੰਹ ਤੇ ਨਹੀਂ ਕਹਿੰਦੇ, ਪਿੱਠ ਪਿੱਛੇ ਹਨਾ ਉਹ ਰਿਸ਼ਤਾ ਕਰੀ ਜਾਂਦੇ। ਸਿਆਣੇ ਮਿਆਣੇ ਬੰਦੇ ਆ ਯਾਰ, ਸਿਆਣੇ ਮਿਆਣੇ ਜਮਾਂ ਦਾੜੀਆਂ ਵਾਲੇ ਬੰਦੇ, ਠੀਕ ਹੈ ਕਿ ਨਹੀਂ? ਤੇ ਬਿਨਾਂ ਕੰਮ ਤੋਂ ਜਮਾਂ। ਹੁਣ ਮੈਂ ਤੁਹਾਨੂੰ ਕੀ ਕੀ ਕੁਝ ਦੱਸਾਂ ਵੀ ਕੀ ਕੀ ਗੱਲਾਂ ਕਰਦੇ ਆ ਲੋਕ ਹਨਾ ਯਾਰ। ਚਲੋ ਛੱਡੋ, ਕਦੇ ਬਾਅਦ ਚ ਤੁਹਾਡੇ ਨਾਲ ਸ਼ੇਅਰ ਕਰਾਂਗੇ ਆਪਾਂ। ਪਰ ਹੈਗੇ ਆ ਗੰਦ ਸਾਡੇ ਪਿੰਡ ਦੇ ਵੀ ਯਾਰ, ਕੋਈ ਦਿੱਕਤ ਨਾ, ਆਪੇ ਸਮਝ ਜਾਣਗੇ ਸਮਝਣ ਵਾਲੇ ਹੋਏ ਤਾਂ। ਨਹੀਂ ਫਿਰ ਚੰਗੀ ਤਰ੍ਹਾਂ ਹੀ ਸਮਝਾਉਂਗਾ ਕਿਸੇ ਦਿਨ ਮੈਂ। ਮੈਨੂੰ ਆਇਆ ਕਾਹਦੇ ਪਿੱਛੇ ਯਾਰ ਨਾ, ਆਪਾਂ ਨੂੰ ਸਾਰਿਆਂ ਨਾਲ ਬਣਾ ਕੇ ਰੱਖਣੀ ਪੈਂਦੀ ਹੈ ਕਬੂਤਰਾਂ ਵਾਲੇ ਆਪਾਂ, ਐ ਫਿਰ ਉਹ ਕੰਮ ਕਰਦੇ ਆਪਾਂ ਚੰਗੇ ਨਹੀਂ ਲੱਗਦੇ ਯਾਰ। ਬਾਕੀ ਕੋਈ ਦਿੱਕਤ ਵਾਲੀ ਗੱਲ ਨਹੀਂ, ਆਪਾਂ ਚੱਲਦੇ ਆ, ਦੇਖ ਕੇ ਆਉਣਾ ਕਬੂਤਰ, ਫਿਰ ਜੇ ਕਿਤੇ ਦਿਸਿਆ ਤਾਂ ਤੁਹਾਨੂੰ ਮੈਂ ਦੱਸੂਗਾ ਆ ਕੇ, ਠੀਕ ਹੈ ਕਿ ਆ ਗਿਆ ਬਾਬੇ ਜਾਨਵਰ ਵੀ ਆਪਣਾ ਘਰ ਤੇ। ਮੈਂ ਇਹਨੂੰ ਭਾਲਣ ਗਿਆ ਤੇ ਅੱਗੋਂ ਉੱਡਿਆ ਆਉਂਦਾ ਸੀਗਾ, ਕਹਿੰਦਾ ਕਿੱਧਰ ਆਉਣਾ ਮੇਰੇ ਮਾਲਕਾ, ਚੱਲ ਮੁੜ ਪੁੱਠਾ ਘਰ ਨੂੰ, ਕਹਿੰਦਾ ਮੈਂ ਤਾਂ ਆ ਗਿਆ ਤੇਰੇ ਕੋਲੇ। ਮੈਂ ਵਧੀਆ ਹੋਇਆ ਯਾਰ, ਕਬੂਤਰ ਉੱਡਿਆ ਆਪਣਾ ਘਰ ਤੇ। ਇੱਕ ਮਿੰਟ ਭੱਜ ਕੇ ਨਾ ਛਤਰੀ ਤੇ ਨਹੀਂ ਕਬੂਤਰ ਬੰਨਿਆ ਕੋਈ। ਇੱਕ ਮਿੰਟ ਖੜ ਜੋ, ਕਿੱਧਰ ਗਿਆ? ਆ ਫਿਰਦਾ, ਆਇਆ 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 ਆਇਆ। ਇਹਦਾ ਬਲਰ ਕਰਦਾ ਜਿਹੜਾ ਉਦੋਂ ਬੜਾ ਉਹ ਲੱਗਦਾ ਭੈੜਾ। ਆ ਦੇਖੋ ਆ ਆਉਂਦਾ, ਆਇਆ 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 ਆਇਆ, ਜਮਾ ਨਹੀਂ ਮਾਂ ਕੋਈ। ਉਹ ਬੈਠ ਗਿਆ ਜੀ ਆ ਕੇ ਸਾਹਮਣੇ ਕੋਠੀ ਤੇ ਜਿੱਥੇ ਰਾਤ ਬੈਠਾ ਸੀਗਾ, ਠੀਕ ਹੈ। ਤੇ ਆ ਗਿਆ, ਕੋਈ ਦਿੱਕਤ ਨਹੀਂ, ਇਹਨੇ ਆ ਜਾਣਾ ਅੱਜ ਸ਼ਾਮ ਤੱਕ ਘਰੇ ਆ ਜਾਣਾ, ਪੂਰੀ ਉਮੀਦ ਆ ਯਾਰ। ਜੇ ਲੱਗ ਗਿਆ ਸਿਰੇ ਲੱਗ ਜੂਗੀ, ਫਿਰ ਇਹਦਾ ਵੀ ਖਹਿੜਾ ਛੁੱਟ ਜੂਗਾ ਛਤਰੀ ਤੋਂ, ਫਿਰ ਇਹਨੂੰ ਗਾਂਹ ਨੂੰ ਬਾਜੀ ਕੱਢਾਂਗੇ ਆਪਾਂ, ਕੋਈ ਦਿੱਕਤ ਨਹੀਂ, ਠੀਕ ਹੈ ਕਿ ਨਹੀਂ? ਅੱਡੇ ਲਵਾ ਕੇ ਨਾ ਨਾਲ ਤਾਂ ਲਾਇਆ ਕਰਾਂਗੇ ਇਹਨੂੰ ਬੱਚਿਆਂ ਨਾਲ, ਨਾਲੇ ਗਾਂਹ ਨੂੰ ਬਾਜੀ ਛੱਡਾਂਗੇ ਉਹਨੂੰ ਆਪਾਂ। ਬਹੁਤ ਚੰਗੇ ਦਾ ਇਹਦਾ ਭਰਾ ਛੱਡਿਆ ਸੀ ਬੁਢਲਾਡੇ ਵਾਲੇ, ਤੁਹਾਨੂੰ ਪਤਾ ਹੀ ਹੈ ਹਨਾ। ਉਹ ਚੱਕਰ ਕੀ, ਉਹ ਛੱਡਿਆ ਸੀ ਭੈਣ ਛੇ ਦਿਨਾਂ ਦੀ ਬੰਦੀ ਤੇ ਗੇੜੇ ਪਵਾ ਕੇ, ਮੇਰਾ ਥੋੜਾ ਜਿਹਾ ਕੰਮ ਉਦੋਂ ਆਊਟ ਚੱਲੀ ਜਾਂਦਾ ਸੀ, ਤੁਹਾਨੂੰ ਪਤਾ ਹੈਗਾ। ਗੇੜੇ ਪਵਾਏ ਮੈਂ ਚਾਰ ਤਰੀਕ ਦੇ ਕਬੂਤਰ ਦੇ, ਚਾਰ ਦੇ ਗੇੜੇ ਪਵਾਏ, ਚਾਰ ਦੇ ਗੇੜੇ ਪਵਾਏ, ਖਣੀ ਤਾਂ ਗਿਆਰਾਂ ਨੂੰ ਛੱਡਿਆ, ਖਣੀ ਦਸ ਨੂੰ, ਖਣੀ ਬਾਰਾਂ ਨੂੰ। ਤੁਸੀਂ ਦੇਖ ਲਓ ਕਿੰਨੇ ਦਿਨਾਂ ਦਾ ਫਰਕ ਹੈ। ਬੰਦ ਹੀ ਰਿਹਾ ਕਬੂਤਰ ਇਹਨਾਂ ਦੇ ਪਿੰਜਰੇ 'ਚ ਬੈਠ ਰਿਹਾ। ਮੈਂ ਬਾਹਰ ਤੁਰਿਆ ਫਿਰਦਾ ਆਪ ਜਾਪਦਾ ਹਨਾ ਯਾਰ, ਸਿੱਧਾ ਹੀ ਹਿਸਾਬ ਕਿਤਾਬ ਆ, ਧੱਕੇ ਖਾਂਦਾ। ਤੇ ਉਹਨੂੰ ਵੀ ਹੜਤਾ ਯਾਰ ਨੂੰ, ਫਿਰ ਵੀ ਬਹੁਤ ਉੱਡ ਗਿਆ ਸੀਗਾ ਉਹ। ਮੈਨੂੰ ਲੱਗਦਾ ਸਾਢੇ ਪੰਜ ਪੰਜ ਵਜੇ ਬੈਠਾ ਸੀ, ਸਾਢੇ ਪੰਜ ਛੇ ਛੇ ਵਜੇ ਬੈਠਾ ਕਬੂਤਰ, ਵੇਖ ਲੈ ਜਮਾਂ ਲਾਸਟ ਵਾਲੇ ਟਾਈਮ 'ਚ ਬਹੁਤ ਉੱਡ ਗਿਆ ਸੀ, ਭੱਜਿਆ ਵੀ ਨਹੀਂ ਨਾਲੇ ਕਬੂਤਰ ਉੱਥੋਂ। ਆ ਗਏ ਇੱਧਰਲੇ ਘਰੇ ਤੇ ਚੱਕ ਲੈਂਦੀ ਬ్రో ਆਪਾਂ ਮੱਕੀ। ਮੈਂ ਕਿਹਾ ਯਾਰ ਮੱਕੀ ਧੋ ਹੀ ਦੇਵਾਂਗੇ, ਉਹ ਤਾਂ ਮੱਕੀ ਬਈ ਬਹੁਤ ਜ਼ਿਆਦਾ ਸਾਫ਼ ਆ ਨਾ, ਇੰਨੀ ਚੰਗੀ ਕੁਆਲਿਟੀ ਆ ਨਾ, ਇੱਕ ਨੰਬਰ ਆ ਯਾਰ। ਇੰਨੀ ਚੰਗੀ ਤਾਂ ਸਹੀ ਦਾ ਸਾਈਡ ਆਪਾਂ ਆਪਾਂ ਲੈ ਕੇ ਨਹੀਂ ਬਲਜੀਤ ਤੋਂ ਗ੍ਰਾਈਂਡ ਕਰਾਉਂਦੇ ਹੁੰਦੇ, ਇੰਨੀ ਚੰਗੀ ਤਾਂ ਉਹ ਨਹੀਂ ਬਣਦੀ ਗੀ। ਆਹ ਤਾਂ ਸਭ ਤੋਂ ਹੀ ਸਿਰਾ। ਇਧਰ ਆਪਣਾ ਮੋਤੀ ਕਹਿੰਦਾ ਮੇਰੀ ਫੋਟੋ ਚ ਲੈ। ਹਾਂ ਪੁੱਤ, ਆ ਗਈ ਤੇਰੀ ਵੀਡੀਓ ਵਿੱਚ, ਓਕੇ ਆ? ਉਹਨਾਂ ਬੋਲੀ ਚੁੱਪ ਕਰਕੇ ਬੈਠਾ ਰਹਿ। ਚਲੋ ਬਾਬੇ, ਉਹ ਕਹਿੰਦਾ ਜਨਰੇਟਰ ਛੱਡ ਰੱਖਿਆ, ਲਾਈਟ ਹੈ ਨਹੀਂ ਸੀਗੀ ਤੇ ਮੈਂ ਮੱਕੀ ਧੋਲਾਂ ਬਈ। ਹਾਂਜੀ ਮੇਰੇ ਵੀਰੋ, ਤੇ ਮੱਕੀ ਨਹੀਂ ਧੋਤੀ ਗਈ ਬਈ। ਉਹ ਚੱਕਰ ਕੀ ਹੋਇਆ ਨਾ ਯਾਰ, ਅੱਗੇ ਮਸ਼ੀਨ ਚੱਲੀ ਜਾਂਦੀ ਹੈ ਕੱਪੜੇ ਧੋਣ ਵਾਲੀ ਤੇ ਫਿਰ ਜਨਰੇਟਰ 'ਚ ਜ਼ਿਆਦਾ ਲੋਡ ਪੈਂਦਾ ਤੇ ਇਹ ਮੱਛੀ ਮੋਟਰ ਚਲਾ ਨਹੀਂ ਰਿਹਾ, ਤਾਂ ਕਰਕੇ ਸਾਰਾ ਆਪਣਾ ਦਾ ਭਾਂਡੇ ਟਿੰਡੇ ਇੱਥੇ ਪਏ ਰਹਿ ਗਏ ਹਨਾ। ਚਲੋ ਫਿਰ ਮੈਂ ਕਿਹਾ ਵੀ ਕੋਈ ਗੱਲ ਨਹੀਂ, ਤਾਂ ਲਾਈਟ ਆ ਗਈ ਉਦੋਂ ਧੋ ਲਾਂਗੇ, ਜਾਂ ਅੱਧਾ ਘੰਟਾ ਠਹਿਰ ਕੇ ਧੋ ਲਾਂਗੇ। ਤੇ ਉਹਨੇ ਆਪਾਂ ਇੱਕ ਮਿੰਟ ਯਾਰ, ਇਹਦਾ ਨਲੀ ਲੱਗੀ ਪਈ ਆ, ਉਹਨੇ ਫਿਰ ਆਪਾਂ ਸਰੋਂ ਨੂੰ ਦੇਤਾ ਚਾਹ ਨਾਲ ਆਂਡਾ। ਦੇਖੋ ਟੰਗ ਲਈ ਆ ਮੋਢਿਆਂ ਤੇ ਤੇ ਲੈ ਚੱਲੀਏ ਆਪਾਂ ਸਰੋਂ ਚੱਕ ਕੇ, ਠੀਕ ਹੈ, ਇਧਰ ਉਧਰਲੇ ਪਾਸੇ। ਗਾਲਾਂ ਤਾਂ ਮਿਲ ਗਈਆਂ ਵੈਸੇ ਮੈਨੂੰ, ਚਲੋ ਕੋਈ ਗੱਲ ਨਹੀਂ, ਇੰਨਾ ਪਤਾ ਹੁਣ ਤਾਂ ਭੈਣ ਬੋਲੀ ਲਿਆਉਂਦੇ ਆਪਦੀ। ਹਾਂਜੀ ਮੇਰੇ ਵੀਰੋ, ਤੇ ਖੁਰਾਕ ਸਾਰੀ ਕੱਢ ਰੱਖਿਆ ਪਈ ਬਾਹਰ। ਬਸ ਸੋਚੀ ਜਾਂਦਾ ਵੀ ਹੁਣ ਰਲਾਵਾਂ ਕਿ ਨਾ ਰਲਾਵਾਂ, ਬੈਠਾ ਮਕਦਾਰਾਂ ਹੀ ਸੈੱਟ ਕਰੀ ਤੇ ਓਨੀ ਵਿੱਚ ਕਣਕ ਪਾਉਣੀ ਹੈ ਇਹਦੇ ਆਪਾਂ। ਓਕੇ ਰਿਪੋਰਟਾਂ ਖੁਰਾਕ ਕੱਢ ਰੱਖੀ ਆ ਬਾਹਰ ਯਾਰ, ਹੁਣ ਵੇਟ ਕਰਨ ਦਾ ਚੱਕਰ ਰਹੇਗਾ ਥੋੜਾ ਜਿਹਾ ਨਾ ਵੀ ਵੇਟ ਵੂਟ ਤੋਲਣਾ ਤੋਲ ਕੇ, ਇਹ ਤਾਂ ਵੱਧ ਲਿਆਂਦਾ ਸੀ ਸਮਾਨ ਤਾਂ ਮੈਂ ਇਹਦੇ ਵਿੱਚੋਂ ਵੇਟ ਕਰ ਕਰ ਘੱਟ ਕੱਢ ਕੱਢ ਪਾਉਣਾ ਹੈਗਾ। ਬਾਕੀ ਲਾਈਟ ਨਹੀਂ ਹਜੇ, ਮੱਕੀ ਧੋਣ ਨੂੰ ਬੈਠਾ ਹੈ, ਮੱਕੀ ਧੋਣੀ ਸੀ। ਸਰੋਂ ਤਾਂ ਚੱਲ ਆਪਾਂ ਨੂੰ ਸਾਫ਼ ਮਿਲ ਗਈ ਘਰੋਂ ਹਨਾ, ਵਧੀਆ ਤੁਹਾਨੂੰ ਦੱਸਿਆ, ਇਹ ਤਾਂ ਚੱਕ ਲਿਆਂਦਾ ਆਪਾਂ ਗੱਟਾ ਗੱਟਾ ਦਾ ਹਿਸਾਬ ਜੇ ਦਾ ਸਮਾਨ ਤਾਂ ਮਿਲ ਗਿਆ, ਪਰ ਸਰੋਂ ਚੱਕ ਲੈਂਦੇ ਆਪਾਂ ਘਰੋਂ। ਚਲੋ ਕੋਈ ਇਸ਼ੂ ਵਾਲੀ ਗੱਲ ਨਹੀਂ ਇਹ ਤਾਂ ਬਾਬੇ। ਅੰਡਾ ਚੱਕ ਕੇ ਲਿਆਉਣਾ ਪਊਗਾ ਬਈ। ਤੇ ਵੱਡਾ ਕਬੂਤਰ ਉੱਡ ਪਿਆ ਆਪਣਾ ਘੋੜੇ ਮੂੰਹ ਆ ਗਿਆ, ਆ ਗਿਆ, ਆ ਗਿਆ, ਆ ਗਿਆ ਸ਼ੇਰ ਉੱਡ ਕੇ ਆਇਆ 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 ਆਇਆ। ਕੀ ਪਤਾ ਆਪੇ ਬੈਠ ਜੇ ਲੱਗੀ ਲੁੱਗੀ ਤੇ। ਕਰ ਲਈ ਜੀ ਕਰ ਸਾਰੀ ਕਹਾਣੀ ਆਪਾਂ ਸੈੱਟ, ਠੀਕ ਹੈ ਕਿ ਨਹੀਂ? ਤੇ ਆਹ ਖੁਰਾਕ ਆਪਾਂ ਲਾਉਣੀ ਆ ਬਰੋ ਹਨਾ। ਤਿੰਨ ਕਿਲੋ ਬਾਜਰਾ ਹੋਇਆ ਜਿਵੇਂ, ਅੱਠ ਕਿਲੋ ਅੱਠ ਕਿਲੋ ਹੋ ਗਈ ਆਪਣੀ ਸਰੋਂ, ਅੱਠ ਸੱਤ ਕਿਲੋ ਮੂੰਗੀ, ਸੱਤ ਕਿਲੋ ਛੋਲੇ, ਦੋ ਕਿਲੋ ਅਲਸੀ ਤੇ ਅੱਠ ਕਿਲੋ ਹੋ ਗਈ ਮੱਕੀ ਹਨਾ। ਉਹ ਤੁਹਾਨੂੰ ਪਤਾ ਘਰੇ ਧੋਣ ਵਾਲੀ ਪਈ ਆ। ਇਹ ਸਾਰੀ ਆਪਾਂ ਚੀਜ਼ਾਂ ਸੈੱਟ ਕਰਕੇ ਪਾਸੇ ਕੱਢ ਲਈਆਂ। ਇਹ ਉਹਨੇ ਕਰਾਂ ਰਲਾ ਕੇ ਆਪਾਂ ਹਨਾ, ਤੇ ਇਹ ਆਪਾਂ ਇਹਦੇ 'ਚ ਰੱਖ ਦਿਆਂਗੇ ਸਟੋਰ ਕਰਕੇ ਬੱਚਿਆਂ ਵਾਸਤੇ। ਤੇ ਜਿਹੜਾ ਦੂਜਾ ਸਮਾਨ ਐਕਸਟਰਾ ਵੱਧ ਗਿਆ, ਜਿਵੇਂ ਬਾਜਰਾ ਵੱਧ ਗਿਆ, ਮੂੰਗੀ ਵੱਧ ਗਈ, ਅਲਸੀ ਛੋਲੇ ਵੱਧ ਗਏ ਆ, ਮੱਕੀ ਵੱਧ ਗਈ, ਉਹ ਸਾਰਾ ਸਮਾਨ ਆਪਾਂ ਇਹਨਾਂ ਚੀਜ਼ਾਂ ਸਟੋਰ ਕਰਕੇ ਪਾਸੇ ਰੱਖ ਦਿਆਂਗੇ ਡਰਮਾਂ 'ਚ ਵੱਡੇ ਕਬੂਤਰਾਂ ਵਾਸਤੇ, ਠੀਕ ਹੈ। ਵੱਡੇ ਕਬੂਤਰਾਂ ਦੀ ਖੁਰਾਕ ਅੱਡੋ ਅੱਡ ਪਈ ਰਹੂਗੀ ਤੇ ਬੱਚਿਆਂ ਦੀ ਖੁਰਾਕ ਆਪਾਂ ਰਲਾ ਕੇ ਰੱਖ ਲਾਂਗੇ ਸਾਰੀ। ਇੰਨਾ ਹੀ ਕੰਮ ਆ ਬਾਬਿਓ। ਓਕੇ, ਹੁਣ ਕਰਾਂ ਮੈਂ ਪੈਰ ਹੱਥ ਧੋਵਾਂ ਚੰਗੀ ਤਰ੍ਹਾਂ, ਫਿਰ ਉਦੋਂ ਬਾਅਦ ਲਾਉਣੇ ਆ ਖੁਰਾਕ। ਬਸ ਫਿਰ ਕੱਲੀ ਆਪਣੀ ਮੱਕੀ ਰਹੀ ਜੂਗੀ ਜਦੋਂ ਧੋ ਕੇ ਸਾਫ਼ ਹੋ ਕੇ ਆ ਗਈ। ਲਓ ਜੀ, ਆਹ ਕੰਮ ਤੋਂ ਮੱਕੀ ਧੋਣੀ ਜ਼ਰੂਰੀ ਆ ਬਈ। ਆਹ ਦੇਖੋ, ਵੈਸੇ ਤਾਂ ਬਹੁਤ ਜ਼ਿਆਦਾ ਸਾਫ਼ ਸੀਗੀ ਨਾ, ਦੇਖਣ 'ਚ ਕਿੱਡੀ ਚੰਗੀ ਲੱਗ ਰਹੀ ਸੀ ਮੱਕੀ ਵੀ ਇੱਕ ਨੰਬਰ ਹੈ। ਤੇ ਪਰ ਇੱਕ ਮਿੰਟ ਰੁਕੋ, ਹਟ ਥੋੜਾ ਜਿਹਾ ਕਰਾ ਪਾਣੀ ਦਾ ਲੈਵਲ ਵਧਣ ਦਿਓ। ਲਓ ਜੀ ਦੇਖੋ, ਆਹ ਕੰਮ ਕਰਕੇ ਨਾ ਮੱਕੀ ਧੋਣੀ ਪੈਂਦੀ ਆ ਬਈ, ਕਿੰਨੀ ਸਾਫ਼ ਹੋਵੇ, ਕਿੰਨੀ ਡਾਈ ਹੋਵੇ ਪੱਖੇ ਨਾਲ ਹਨਾ, ਪਰ ਮੱਕੀ ਧੋਣੀ ਹੀ ਪਊਗੀ ਬਈ। ਇਹਦੇ ਤੇ ਆਟਾ ਆ ਬਹੁਤ ਜ਼ਿਆਦਾ ਹੁੰਦਾ ਹੈ ਤੇ ਇਹ ਚੀਜ਼ ਨਾ ਕਬੂਤਰਾਂ ਦਾ ਉਹ ਕਰ ਦਿੰਦੀ ਆ ਬਈ, ਗਲ ਬੰਦ ਕਰ ਦਿੰਦੀ ਆ। ਆਹ ਦੇਖੋ, ਆਹ ਲੈ ਤੁਹਾਡੇ ਸਾਹਮਣੇ ਹੈ। ਆਹ ਚੀਜ਼ ਕਰਕੇ ਮੱਕੀ ਧੋਣੀ ਜ਼ਰੂਰੀ ਹੈ, ਠੀਕ ਹੈ। ਤੇ ਬਸ ਧੋਈ ਜਾਂਦੇ ਖੁਰਾਕ, ਧੋ ਧੋ ਆਓ। ਦੇਖੋ ਉਧਰ ਸੁੱਕਣੀ ਪਾ ਰੱਖੀ ਆਪਾਂ ਹਨਾ, ਵਧੀਆ ਇੱਕ ਨੰਬਰ ਜਾਵਾਂ। ਤੇ ਐਂ ਫਿਰ ਮਿਹਨਤ ਤਾਂ ਕਰਨੀ ਪੈਂਦੀ ਆ ਬਈ ਮਾੜੀ ਮੋਟੀ ਹਨਾ ਯਾਰ, ਹੱਥ ਤਾਂ ਲਾਉਣਾ ਹੀ ਪੈਂਦਾ ਹੈਗਾ। ਪਹਿਲਾਂ ਤਾਂ ਜੀ ਇਹਨੂੰ ਚੰਗੀ ਤਰ੍ਹਾਂ ਪਾਣੀ ਚੋਂ ਕੱਢ ਕੇ ਮੱਕੀ ਨੂੰ ਆਪਾਂ ਹਨਾ, ਘੱਟੋ ਘੱਟ ਤਿੰਨ ਵਾਰੀ ਪਾਣੀ ਚੋਂ ਕੱਢਿਆ ਮੱਕੀ ਨੂੰ ਚੰਗੀ ਤਰ੍ਹਾਂ, ਤੇ ਉਦੋਂ ਬਾਅਦ ਫੇਰ ਇਹਦੇ 'ਚ ਪਾਇਆ ਆਪਾਂ ਇਹਨੂੰ ਜਾਲੀ ਜੀ 'ਚ ਵੀ ਚੰਗੀ ਤਰ੍ਹਾਂ ਨੁੱਚੜ ਜੇ, ਤੇ ਉਹਦੀ ਹਜੇ ਇੱਕ ਵਾਰੀ ਹੋਰ ਹਜੇ ਤੇ ਪਾਣੀ ਵੱਜੂਗਾ ਇਹ ਐਂ ਕਰਕੇ ਵੀ ਸਾਰਾ ਗੰਦ ਪਿਲ ਥੱਲੇ ਨਿਕਲ ਜੂਗਾ। ਗੰਦ ਪਿਲ ਤੋਂ ਭਾਵੇਂ ਯਾਰ ਆਟਾ ਉਟਾ ਨਿਕਲ ਜੂ ਸਾਰਾ ਹਨਾ, ਹੋਰ ਤਾਂ ਕੀ ਹੁੰਦਾ ਹੈਗਾ। ਤੇ ਹੁਣ ਲੱਗਦੇ ਆ ਜੀ ਰਲਾਉਣ ਖੁਰਾਕ ਆਪਾਂ, ਹੱਥ ਪੈਰ ਲਏ ਧੋ ਚੰਗੀ ਤਰ੍ਹਾਂ, ਅੰਦਰ ਪੱਲੀ ਲਈ ਵਿਛਾ, ਠੀਕ ਹੈ ਕਿ ਨਹੀਂ। ਇੱਕ ਮਿੰਟ ਰੁਕ ਜਾਓ, ਫਿਰ ਸਾਰੇ ਗੱਡੇ ਚੱਕ ਲਿਆ ਬਾਹਰੋਂ ਮੈਂ ਖੁਰਾਕ। ਹਾਂਜੀ ਬਾਬਿਓ, ਤੇ ਅੱਜ ਬਈ ਮੈਂ ਇਕੱਲਾ ਹੈਗਾ, ਚੋਬਰ ਹੈ ਨਹੀਂ ਆਪਣੇ ਕੋਲੇ ਹਨਾ, ਉਹ ਗਿਆ ਵਿਆਹ ਤੇ, ਐਂ ਤਾਂ ਸੁਬਾਹ ਸੁਬਾਹ ਹਾਜ਼ਰੀ ਲਾ ਗਿਆ ਸੀਗਾ ਆਪਦੀ। ਬਾਕੀ ਇਧਰੋਂ ਆਪਣੀ ਬੈੱਡ ਸ਼ੀਟ ਤੇ ਪਿੱਲੋ ਕਵਰ ਵੀ ਘਰੇ ਲਾ ਕੇ ਦੇ ਆਇਆ, ਬਾਹਲੇ ਗੰਦੇ ਹੋਏ ਪਏ ਸੀ ਹਨਾ। ਹੋਇਆ ਤਾਂ ਵੈਸੇ ਕਮਰਾ ਵੀ ਬਹੁਤ ਗੰਦਾ ਪਿਆ, ਝਾੜੂ ਝੂੜੂ ਕੱਢਣਾ ਹੋਇਆ ਪਿਆ, ਚਲੋ ਇਹ ਤਾਂ ਬਾਅਦ ਚ ਕੱਢਾਂਗੇ। ਕਿਰਾਂ ਆਪਾਂ ਮੇਨ ਜਿਹੜਾ ਅੱਜ ਦਾ ਉਹ ਹੈ ਪੁਆਇੰਟ, ਅੱਜ ਦਾ ਕੰਟੈਂਟ ਹੈ, ਖੁਰਾਕ ਤੇ ਜ਼ੋਰ ਦਈਏ ਆਪਾਂ, ਠੀਕ ਹੈ। ਤੇ ਕਰੀਏ ਸਾਰਾ ਕੁਝ ਢੇਰੀ ਬਈ, ਜ਼ਿਆਦਾ ਕੁਝ ਧੋਣ ਦੀ ਲੋੜ ਨਹੀਂ ਯਾਰ ਹਨਾ, ਸਾਰਾ ਕੁਝ ਵਧੀਆ ਸਾਫ ਸੁਥਰਾ ਹੀ ਹੈ ਯਾਰ, ਕੋਈ ਚੱਕਰ ਵਾਲੀ ਗੱਲ ਨਹੀਂ। ਕੱਲੀ ਕਣਕ ਧੋ ਲਈ ਕਿਉਂਕਿ ਉਹਨੂੰ ਤੁਹਾਨੂੰ ਪਤਾ ਵੀ ਲੱਗੀ ਹੁੰਦੀ ਆ ਆਪਣੀ ਦਵਾਈ ਦੂਈ ਘਰੇ ਹਨਾ, ਡਰਮਾਂ 'ਚ ਪਾਈ ਹੁੰਦੀ ਆ। ਤੇ ਜਾਂ ਬਸ ਆਪਣੀ ਮੱਕੀ ਧੋਣੀ ਪੈਂਦੀ, ਉਹਦੇ 'ਚ ਆਟਾ ਜਿਹਾ ਬਾਹਲਾ ਹੁੰਦਾ ਹੈਗਾ, ਹੋਰ ਕੋਈ ਗੱਲ ਨਹੀਂ। ਚਲੋ ਪਹਿਲਾਂ ਮੈਂ ਇੱਥੇ ਢੇਰੀ ਕਰਾਂ ਸਾਰੀਆਂ ਚੀਜ਼ਾਂ। ਲਓ ਬਾਬਿਓ, ਸਾਰੀਆਂ ਚੀਜ਼ਾਂ ਕਰ ਲਈਆਂ ਢੇਰੀ ਵੀ, ਠੀਕ ਹੈ। ਆ ਉੱਪਰ ਹੋ ਗਈ ਅਲਸੀ, ਥੱਲੇ ਹੋ ਗਿਆ ਆਪਣੀ ਥੋੜੇ ਜਿਹਾ ਬਾਜਰਾ, ਥੋੜਾ ਜਿਹਾ ਬਾਜਰਾ ਜਾਵਾਂ, ਤੇ ਉਦੋਂ ਥੱਲੇ ਆ ਗਈ ਮੂੰਗੀ, ਉਦੋਂ ਥੱਲੇ ਆ ਗਏ ਛੋਲੇ, ਤੇ ਉਦੋਂ ਵੀ ਥੱਲੇ ਆ ਗਈ ਸਰੋਂ ਆਪਣੀ, ਠੀਕ ਹੈ। ਸਾਰੀਆਂ ਚੀਜ਼ਾਂ ਕਰ ਲਈਆਂ, ਕੱਲੀ ਆਪਣੀ ਉਹ ਹੈ ਨਹੀਂ ਇਹਦੇ 'ਚ, ਤੁਹਾਨੂੰ ਪਤਾ ਹੈ ਕਿਹੜੀ ਹੁੰਦੀ ਆਪਣੀ, ਕੀ ਯਾਰ ਇੱਕ ਤਾਂ ਭੁੱਲ ਜਾਂਦਾ ਮੈਂ, ਮੱਕੀ ਹੈ ਨਹੀਂ ਨਾ, ਮੱਕੀ ਸੁੱਕਣੀ ਪਾ ਰੱਖਿਆ ਧੋ ਕੇ, ਉਹ ਕੱਲ੍ਹ ਤੱਕ ਰੈਡੀ ਹੋ ਜਾਣੀ, ਉਹ ਵਧੀਆ ਡਰਾਈ ਹੋ ਜਾਣੀ, ਫਿਰ ਉਹ ਵੀ ਵਿੱਚ ਐਡ ਕਰ ਦਾਂਗੇ ਆਪਾਂ। ਹਾਂਜੀ ਮੇਰੇ ਵੀਰੋ, ਰਲਾ ਦੀ ਜੀ ਖੁਰਾਕ, ਓਕੇ ਹੋ ਗਈ ਰਿਪੋਰਟ। ਤੇ ਇਹਨੂੰ ਚੱਕ ਕੇ ਡਰਮ 'ਚ ਕਰ ਦਈਏ ਪੈਕ ਆਪਾਂ। ਤੇ ਮੱਕੀ ਹਜੇ ਆਪਣੀ ਤੁਹਾਨੂੰ ਪਤਾ ਘਰੇ ਆ, ਫਿਰ ਦੋ ਦਿਨਾਂ ਬਾਅਦ ਆਪਾਂ ਨੂੰ ਫੇਰ ਡਰਮ 'ਚੋਂ ਕੱਢਣੀ ਪੈਣੀ ਆ ਇਹ ਬਈ, ਉਦੋਂ ਫੇਰ ਲਾਉਣੀ ਪਊਗੀ ਮੱਕੀ ਵਿੱਚ ਇਹਦੇ। ਚਲੋ ਕਿਰਾਂ ਰਲ ਗਈ ਆ, ਠੀਕ ਹੈ ਕਿ ਨਹੀਂ। ਲਓ ਜੀ, ਤੇ ਇਧਰ ਇਹ ਖੁਰਾਕ ਕਰਤੀ ਤਿਆਰ ਜੀ ਆਪਾਂ, ਠੀਕ ਹੈ। ਓਕੇ ਜੀ ਰਿਪੋਰਟ ਬਾਬਿਓ। ਬਾਕੀ ਮੈਨੂੰ ਵੀ ਥੋੜਾ ਨਾ ਕੋਲਡ ਜਿਹਾ ਹੋਇਆ ਪਿਆ, ਜ਼ੁਕਾਮ, ਖੰਘ ਹਨਾ, ਥੋੜਾ ਬੰਦ ਜਿਹਾ ਹੋਇਆ ਪਿਆ ਸਰੀਰ। ਬਾਕੀ ਆਹ ਸਾਰਾ ਸਮਾਨ ਵੀ ਸਾਂਭ ਗਏ ਆਪਾਂ, ਇੱਧਰ ਇਹਨਾਂ ਨੇ ਕੰਡਾ ਜਿਹਾ ਵੀ ਘਰੇ ਰੱਖਿਆ ਹੀ ਆਪਾਂ ਚੱਕ ਕੇ ਯਾਰ, ਘਰੇ ਚਾਹੀਦਾ ਹੁੰਦਾ ਹੈਗਾ। ਓਕੇ ਹੋ ਗਈ ਜੀ ਰਿਪੋਰਟ। ਇੱਧਰੋਂ ਆਹ ਸਾਰੀ ਬਾਈ ਦੀ ਖੁਰਾਕ ਵੀ ਆਪਾਂ ਸਟੋਰ ਕਰਕੇ ਰੱਖਤੀ ਇੱਕ ਲਾਈਨ ਚ ਲਾ ਕੇ, ਠੀਕ ਹੈ। ਇੱਧਰ ਇਹ ਰੱਖਤੀ, ਬਾਹਰੋਂ ਸਾਰਾ ਸਮਾਨ ਚੱਕਿਆ ਚੁੱਕਿਆ ਗਿਆ। ਓਕੇ ਰਿਪੋਰਟਾਂ ਇਹ ਉਹ ਜਿਹੜੇ ਦੋ ਬੱਚੇ ਛੱਡੇ ਸੀ ਆਪਾਂ ਢੇਟੂਸਿਆਂ ਵਾਲੇ, ਉਹ ਵੀ ਆ ਕੇ ਬੈਠ ਗਏ ਬਈ ਛਤਰੀ ਤੇ। ਤੇ ਬਸ ਇੱਧਰੋਂ ਆਪਣੀ ਆਹ ਖੁਰਾਕ ਇੱਥੇ ਪਈ ਹੈ, ਇਹ ਹਜੇ ਇੱਥੋਂ ਚੱਕਦੇ ਨਹੀਂ ਕਿਉਂਕਿ ਦੋ ਦਿਨਾਂ ਨੂੰ ਆਪਾਂ ਨੂੰ ਫੇਰ ਇੱਥੇ ਉਹ ਕਰਨਾ ਪੈਣਾ ਇਹਨੂੰ ਇਕੱਠਾ, ਤਾਂ ਕਰਕੇ ਇਹ ਤੇ ਇੱਥੇ ਹੀ ਪਈ ਆ। ਬਸ ਇੱਧਰੋਂ ਬਾਲਟੀ ਸਾਂਭ ਕੇ ਚੱਕ ਕੇ। ਤੇ ਹੁਣ ਕੀ ਕਰੀਏ ਆਪਾਂ ਯਾਰ, ਹੁਣ ਮੇਰਾ ਮੈਂ ਕਬੂਤਰਾਂ ਨੂੰ ਦਾਣਾ ਪਾਣੀ ਪਾ ਦਈਏ ਸਾਰਿਆਂ ਨੂੰ ਹਨਾ। ਕਬੂਤਰਾਂ ਨੂੰ ਦਾਣਾ ਪਾਣੀ ਪਾ ਕੇ ਫਿਰ ਉਹ ਤੋਂ ਬਾਅਦ ਆਪ ਨਹਾ ਨੂੰ ਲਵਾਂਗੇ ਘਰੋਂ ਜਾ ਕੇ ਟਾਈਮ ਨਾਲ। ਉਹ ਸੱਚ ਹਜੇ ਤਾਂ ਮੱਕੀ ਕੋਠੀ ਦੇ ਤਾਂ ਸੁੱਕਣੀ ਪਾਉਣ ਵਾਲੀ ਪਈ ਆ। ਹਾਂਜੀ ਬਾਬੇ, ਤੇ ਮੱਕੀ ਲੈ ਕੇ ਆ ਗਏ ਸੀ ਆਪਾਂ ਉੱਪਰ। ਇੱਕ ਮਿੰਟ ਪਹਿਲਾਂ ਤਾਂ ਖੋਲੀਏ ਬਾਹਰ। ਵਧੀਆ ਓਕੇ ਰਿਪੋਰਟਾਂ ਮੱਕੀ ਦੀਆਂ ਵੀ। ਲਓ ਜੀ, ਇੱਧਰ ਪਾ ਤੀ ਮੱਕੀ ਵੀ ਸੁੱਕਣੀ। ਬਸ ਰਾਤ ਨੂੰ ਇਹਨੂੰ ਇਕੱਠੀ ਕਰ ਜਾਂਗੇ ਤੇ ਕੱਲ੍ਹ ਨੂੰ ਸੁਬਾਹ ਇਹਨੂੰ ਫੇਰ ਖਿਲਾਰ ਜਾਂਗੇ ਤੇ ਕੱਲ੍ਹ ਨੂੰ ਸ਼ਾਮ ਨੂੰ ਚੱਕ ਕੇ ਲੈ ਜਾਂਗੇ ਇਹਨੂੰ ਤੇ ਬਸ ਖੁਰਾਕ 'ਚ ਐਡ ਕਰ ਦਿਆਂਗੇ ਚੱਲ ਕੇ। ਠੀਕ ਆ ਬਾਬਿਓ, ਓਕੇ ਹੋ ਗਈ ਰਿਪੋਰਟ। ਹਾਂਜੀ ਬਾਬਿਓ, ਕਬੂਤਰ ਨੇ ਲੋਕੇਸ਼ਨ ਵੀ ਬਦਲ ਲਈ ਆਪਣੇ ਨੇ ਬ్రో। ਹੁਣ ਉਹ ਕੋਠੀ ਤੇ ਬੈਠ ਗਿਆ ਜਾ ਕੇ, ਘੋੜੇ ਮੂੰਹ ਹੀ ਆ। ਉੱਡਿਆ ਉੱਡਿਆ ਓਏ, ਦੇਖ ਕੇ ਬੱਚਿਆਂ ਨੂੰ ਉੱਡਿਆ। ਇੱਕ ਮਿੰਟ ਛਤਰੀ ਭੜਕਾਵਾਂ ਯਾਰ ਮੈਂ। ਹਾਂਜੀ ਮੇਰੇ ਵੀਰੋ, ਤੇ ਕਬੂਤਰ ਆਪਣਾ ਫੇਰ ਉੱਥੇ ਪਿਆ ਵੀ ਉੱਡ ਗਏ। ਆਉਂਦਾ ਚੱਸ ਜੀ ਕਰਦਾ ਯਾਰ ਹਨਾ, ਤੇ ਪਰ ਬਹਿੰਦਾ ਨੀ ਗਾ। ਚਲੋ ਦੇਖਦਾ ਸ਼ਾਮ ਤੱਕ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ। ਹੌਟ ਵਾਟਰ ਦੀ ਬਾਲਟੀ ਲਿਆਂਦੀ, ਦਾਣਿਆਂ ਵਾਲੀਆਂ ਟਰੇਆਂ ਬਾਹਰ ਕੱਢ ਲਈਆਂ ਸਾਰੇ ਕਬੂਤਰਾਂ ਦੀਆਂ ਤੇ ਦਾਣਾ ਪਾਣੀ ਪਾਈਏ ਬ్రో। ਤੇ ਉਹ ਕਬੂਤਰ ਹਲੇ ਤੱਕ ਤਾਂ ਨਹੀਂ ਆਇਆ ਹੈਗਾ, ਪਰ ਬੈਠਾ ਦੇਖੀ ਜਾਂਦਾ ਪੂਰੀ ਚੱਸ 'ਚ ਹੈ ਹਨਾ, ਉਮੀਦ ਹੈ ਆਉਣ ਦੀ। ਬਾਕੀ ਦੇਖ। ਹਾਂਜੀ ਮੇਰੇ ਵੀਰੋ, ਤੇ ਇੱਧਰ ਬੱਚਿਆਂ ਵਾਲੇ ਪਾਸੇ ਸ਼ੁੱਧ ਵਾਟਰ ਰੱਖਤਾ ਜੀ ਕੋਸਾ ਕਰਕੇ। ਬਾਕੀ ਮੈਂ ਬਾਲਟੀ ਪਾਣੀ ਦੀ ਕੱਢ ਕੇ ਧੁੱਪੇ ਰੱਖ ਦੇਣਾ ਹੁੰਦਾ ਇੱਕ ਤਾਂ, ਤੇ ਫਿਰ ਵੀ ਠੰਡਾ ਲੱਗੇ ਤਾਂ ਮੈਨੂੰ ਲੱਗਦਾ ਕਬੂਤਰ ਫਿਰ ਉੱਡ ਗਿਆ ਆਪਣਾ ਯਾਰ। ਹਾਂ, ਕਬੂਤਰ ਉੱਡ ਗਿਆ ਬਈ ਟੈਂਕੀ ਤੋਂ। ਆ ਆਇਆ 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 ਆਇਆ। ਮੈਂ ਦੋ ਗੰਦ ਨਹੀਂ ਪੈਂਦੇ ਜੀ ਬਹਿਣ। ਆਇਆ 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 ਆ ਜਾਂਦਾ ਯਾਰ। ਚਲੋ ਛੱਡੋ, ਦੋਵੇਂ ਪਾਸੇ ਬਈ ਉਹ ਭੈਣ ਟੇਕੀ ਪਿਆ ਸੀਗਾ ਓਏ। ਦੋਵੇਂ ਪਾਸੇ ਵਾਟਰ ਪਾਤਾ ਇੱਧਰ। ਲਓ ਜੀ, ਇੱਧਰ ਵੱਡੇ ਕਬੂਤਰਾਂ ਨੂੰ ਵੀ ਪਾਣੀ ਪਾਤਾ ਇੱਕ ਖੁੱਡੇ 'ਚ, ਇੱਧਰ ਦੂਜੇ ਖੁੱਡੇ 'ਚ ਵੀ ਪਾਈ ਹੈ। ਤੇ ਕਬੂਤਰ ਜਿਹਾ ਉੱਡਿਆ ਫਿਰਦਾ ਯਾਰ ਆਪਣਾ, ਚੱਸ ਤਾਂ ਪੂਰੀ ਕਰਦਾ ਹਨਾ, ਪਰ ਉਹਦਾ ਬੈਠਣ ਦਾ ਰਾਹ ਨਹੀਂ ਬਣਦਾ ਹਜੇ। ਕੇਰਾਂ ਬਹਿ ਗਿਆ ਨਾ ਛਤਰੀ ਤੇ, ਉਸ ਤੋਂ ਬਾਅਦ ਲੱਗਿਆ ਫਿਰ ਆਪਣਾ ਉਹ ਪੱਕਾ ਜਮਾ ਹਨਾ। ਤੇ ਇੱਧਰ ਦੂਜੇ ਖੁੱਡੇ 'ਚ ਵੀ ਪਾ ਦਈਏ ਆਪਾਂ ਹੌਟ ਵਾਟਰ, ਤੱਤਾ ਪਾਣੀ ਮੇਰੇ ਵੀਰੋ। ਇੱਥੋਂ ਦੀ ਪਾਣਾ ਹੁੰਦਾ ਮੈਂ, ਇਹ ਬਾਲਟੀ ਨਾਲ ਤਾਂ ਪਾਉਣਾ ਸੌਖਾ ਹੈ, ਦੂਜੀ ਬਾਲਟੀ ਨਾਲ ਡੁੱਲ ਜਾਂਦਾ ਹੈ।
ਬਹੁਤ ਹੈ ਇਹਨਾਂ ਦਾ ਨਾ। ਹਾਂਜੀ ਮੇਰੇ ਵੀਰੋ, ਤੇ ਇਧਰੋਂ ਬੈਠ ਕਾਲੇ ਕਬੂਤਰਾਂ ਨੂੰ ਵੀ ਪਾ ਦਈਏ ਵਾਟਰ। ਲਓ ਜੀ, ਇੱਧਰ ਵੀ ਹੋ ਗਈ ਓਕੇ ਦੀ ਰਿਪੋਰਟ। ਲਓ ਜੀ, ਇਧਰ ਬੱਚਿਆਂ ਵਾਲੇ ਪਾਸੇ ਰੱਖੀਏ ਦਾਣੇ। ਆਇਓ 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 ਪੁੱਤ। ਇਧਰ ਜੀ ਦੂਜੇ ਖੁੱਡੇ 'ਚ ਵੀ ਰੱਖੀਏ ਬੱਚਿਆਂ ਵਾਲੇ ਪਾਸੇ। ਆਇਓ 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 ਪੁੱਤ, ਆਇਓ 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 ਆਇਓ। ਇਧਰ ਵੱਡੇ ਕਬੂਤਰਾਂ ਨੂੰ ਵੀ ਰੱਖੀਏ ਦਾਣੇ। ਆਇਓ ਪੁੱਤ, ਆਇਓ ਬੇਟਾ। ਇਹਨਾਂ ਨੂੰ ਵੀ ਬਾਹਰ ਦੂਜੇ ਖੁੱਡੇ 'ਚ ਵੀ ਰੱਖ ਦਈਏ, ਜੋੜੀਆਂ ਵਾਲੇ ਪਾਸੇ। ਆ ਗਏ ਸੀ ਦਾਣੇ ਬਾਹਰ। ਆਇਓ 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 ਪੁੱਤ। ਹਾਂਜੀ ਮੇਰੇ ਵੀਰੋ, ਤੇ ਲੱਗਦੇ ਹੱਥ ਬਈ ਘਰ ਦੇ ਨੂੰ ਅੱਜ ਫੇਰ ਪਤਾ ਲੱਗ ਗਿਆ ਵੀ ਵਿਹਲੇ ਆ, ਠੀਕ ਆ ਕਿ ਨਹੀਂ? ਤਾਂ ਕਰਕੇ ਤੇ ਨੀਰਾ ਵੱਢਣ ਭੇਜਤਾ। ਚਲੋ ਕੋਈ ਗੱਲ ਨਹੀਂ, ਵੱਢ ਲੈਨੇ ਆ ਭਾਈ, ਦੋ ਥੱਪੇ ਵੱਢਣੇ ਹੁੰਦੇ ਆ। ਆਪਾਂ ਖੇਤ ਆਏ ਜੀ ਤੇ ਮਗਰ ਬੰਦਾ ਵੀ ਆਇਆ, ਕਹਿੰਦੇ ਜਮਾਂ ਫਰਿਸ਼ਤਾ ਬਣ ਕੇ ਹੀ ਆ ਗਿਆ ਪਤੰਦਰ ਦਾ। ਕਹਿੰਦਾ ਫੜਾ ਦਾਤੀ ਮੈਨੂੰ ਤੇ ਨੀਰਾ ਮੈਂ ਵੱਢਦਾ। ਮੈਂ ਕਿਹਾ ਵਾਓ ਬਿਊਟੀਫੁਲ, ਕਿਆ ਬਾਤ ਹੈ। ਮੈਂ ਕਿਹਾ ਜਮਾਂ ਨਾ ਜਾਨ ਹੀ ਸੌਖੀ ਕਰਤੀ ਬਈ, ਉਹ ਸਵਾਦ ਆ ਗਿਆ। ਬਸ ਹੁਣ ਕੱਲਾ ਕੇਕ ਹੀ ਅਨਲੋਡ ਕਰਨਾ, ਬਸ ਉੱਥੋਂ ਪੰਡਾ ਚੱਕ ਲਿਆਉਂਗਾ ਮੈਂ। ਲਓ ਜੀ, ਆ ਗਏ ਇੱਧਰ ਲਈ ਘਰੇ ਤੇ ਕਹਿੰਦੇ ਪਾਰਟੀ ਦਾ ਮਾਹੌਲ ਅੱਜ ਵੀ ਬਣ ਗਿਆ ਮੈਨੂੰ ਤਾਂ ਲੱਗਦਾ। ਉਹੀ ਆ ਓਏ ਕਰਮਾਂ ਵਾਲਾ, ਵਾਹ ਓਏ ਸ਼ੇਰਾ। ਆਏ ਹੁੰਦੇ ਆ ਬਾਬੇ ਉਹ ਸਿਆਣੇ ਕਬੂਤਰਾਂ ਦਾ ਫਰਕ, ਠੀਕ ਹੈ ਕਿ ਨਹੀਂ? ਸਿਆਣਾ ਦਾ ਆਪੇ ਹੁਣ ਆਪਾਂ ਡੇਢ ਸਾਲ ਲੱਤ ਬੰਨੀ ਇਹਦੀ ਪੂਰੀ, ਡੇਢ ਇੱਕ ਇੱਕ ਨਹੀਂ ਨਹੀਂ ਡੇਢ ਕਿਉਂ ਯਾਰ, ਇੱਕ ਸਾਲ ਬੰਨਿਆ ਵਿਚਾਰਾ, ਡੇਢ ਤਾਂ ਬਾਹਲਾ ਗਿਆ, ਇੱਕ ਸਾਲ ਬੰਨਿਆ ਇਹਨੂੰ ਆਪਾਂ ਮੈਨੂੰ ਲੱਗਦਾ। ਲਓ ਜੀ, ਘੋੜੇ ਮੂੰਹਾਂ ਵੀ ਆ ਗਿਆ ਆਪਣਾ, ਆਪੇ ਲੱਗੀ ਛਤਰੀ ਤੇ ਆ ਗਿਆ ਲੱਗੀ ਤੇ ਬਾਬੇ, ਠੀਕ ਆ। ਉਹ ਗੁਲਾਬੀ ਟੂਸਿਆਂ ਵਾਲਾ ਮੈਂ ਬਾਹਰ ਕੱਢ ਕੇ ਗਿਆ ਸੀਗਾ, ਜਾਣ ਲੱਗਿਆ ਬੱਚਾ ਤੇ ਆ ਗਿਆ ਵੀ ਆਪੇ, ਨਾ ਕੋਈ ਭੜਕਾਉਣ ਦੀ ਲੋੜ, ਨਾ ਕੋਈ ਹੈ ਹੈ ਨਾ ਖਹਿ ਖਹਿ ਹੈ ਨਾ, ਆਪੇ ਹੀ ਆ ਗਿਆ ਜਮਾਂ, ਚਮਤਕਾਰ ਹੀ ਹੋ ਗਿਆ ਬਾਬਿਓ। ਚਲੋ ਵਧੀਆ, ਏਦੂ ਚੰਗਾ ਕੀ ਹੈ, ਏਦੂ ਉੱਤਮ ਤਾਂ ਕੁਝ ਹੈ ਹੀ ਨਹੀਂ। ਮੈਂ ਕਿਹਾ ਵੀਡੀਓ ਕੈਪਚਰ ਕਰ ਲਈ ਆਪਣੇ ਸ਼ੇਰ ਦੀ, ਥੰਬਨੇਲ ਵੀ ਫਿਰ ਇਹਦਾ ਹੀ ਲਾਵਾਂਗੇ ਆਪਾਂ ਝੋਟੇ ਦਾ ਆਪਣੇ ਦਾ। ਚਲੋ ਕੋਈ ਨਾ ਲਾਈਏ ਯਾਰ, ਨਾਲੇ ਤਾਂ ਇਹਨੂੰ ਲਾਈਏ ਤੇ ਨਾਲੇ ਉਹ ਤਾਹਾਂ ਤਿੰਨ ਕਬੂਤਰ ਤਾਂ ਬੈਠੇ ਆ ਵਿਚਾਰੇ, ਉਹਨਾਂ ਨੂੰ ਲਾਈਏ ਹਨਾ, ਟਾਈਮ ਨਾਲ ਆਪਦਾ ਵਿਚਾਰੇ ਅੰਦਰ ਹੋ ਕੇ ਤੇ ਦਾਣਾ ਪਾਣੀ ਖਾ ਲੈਣਗੇ। ਹਾਂਜੀ ਮੇਰੇ ਵੀਰੋ, ਇਧਰੋਂ ਛੱਡ ਦੇ ਜੀ ਬਾਹਰ ਖੋਡਿਆਂ ਵਾਲੀਆਂ ਲਾਈਟਾਂ ਤੇ ਇੱਕ ਆਹ ਬੈਠਕ ਵਾਲੇ ਕਬੂਤਰਾਂ ਦੇ ਦਾਣੇ ਵੀ ਰੱਖਣ ਵਾਲੇ ਰਹਿੰਦੇ ਆ ਹਜੇ। ਤੇ ਤਿੰਨ ਬੱਚੇ ਰਹਿ ਗਏ ਹਨਾ, ਉੱਡ ਗਏ ਸੀਗੇ ਤਿੰਨੇ ਯਾਰ, ਗੁਲਾਬੀ ਟੂਸਿਆਂ ਤੇ ਦੋਵੇਂ ਢਿੱਡ ਟੂਸਿਆਂ ਵਾਲੇ, ਸਿਰੇ ਵਾਲੇ ਉੱਡ ਗਏ ਹੱਥ ਵੇਲੇ ਜਮਾਂ। ਤੇ ਘੋੜੇ ਮੋਹ ਸ਼ੇਰ ਕਿੱਥੇ ਆਪਣਾ? ਉਹ ਬੈਠਾ, ਅਰੇ ਕਿੱਥੇ ਦਾ ਆਪਦਾ ਉੱਡਣਾ ਕਹਿੰਦੇ ਅਗਲੇ ਸਾਲੇ ਨੇ ਵੀ। ਓਕੇ ਜੀ, ਇਹਨੂੰ ਵੀ ਲਾਦਾ ਤੇ ਸ਼ਾਹ ਕਬੂਤਰ ਜਿਹੜਾ ਬੰਨੇ ਸੀ ਉਹਨੂੰ ਵੀ ਲਾਤਾ। ਲਓ ਜੀ, ਇਧਰ ਆਪਣੇ ਬੈਠਕ ਵਾਲੇ ਜਾਨਵਰਾਂ ਨੂੰ ਵੀ ਪਾ ਦਈਏ ਦਾਣੇ ਤੇ ਲਾਈਟ ਵੀ ਆ ਗਈ ਸੀ, ਲਾਈਟ ਛੱਡ ਲਈਏ। ਆਇਓ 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 ਪੁੱਤ। ਹਾਂਜੀ ਮੇਰੇ ਵੀਰੋ, ਬਾਕੀ ਸਾਰੇ ਬੱਚੇ ਤਾਂ ਤੜ ਗਏ ਬਈ, ਕੱਲਾ ਗੁਲਾਬੀ ਟੂਸੇ ਵਾਲਾ ਰਹਿ ਗਿਆ, ਉਹ ਬੰਨੀ ਤੇ ਬੈਠਾ ਜਿਹੜਾ ਉਦੋਂ ਰਾਤ ਨੂੰ ਉੱਡ ਕੇ ਗਿਆ ਸੀਗਾ। ਇਹਦੇ ਵਾਸਤੇ ਵੱਡੀ ਲਾਈਟ ਛੱਡ ਰੱਖੀ ਆ, ਕਈ ਵਾਰੀ ਜਿਹਨੇ ਆਉਣਾ ਆਉਣਾ ਹੋਵੇ ਉੱਡ ਕੇ ਨਾ, ਇਹਦਾ ਮਨ ਬਣ ਜੇ, ਭੁੱਖ ਭੱਖ ਲੱਗੇ ਤਾਂ ਛਤਰੀ ਤੇ ਆ ਸਕਦਾ। ਲਓ ਜੀ, ਆ ਗਿਆ ਪੱਠਾ ਛਤਰੀ ਤੇ, ਮੈਨੂੰ ਪਤਾ ਹੀ ਸੀਗਾ ਤਾਂ ਹੀ ਵੱਡੀ ਲਾਈਟ ਛੱਡੀ ਸੀਗੀ।
ਮੈਂ ਕਿਹਾ ਆ ਜਾਣਾ ਹੁੰਦਾ ਉੱਡ ਗਿਆ ਨਾ, ਹਜੇ ਤਾਂ ਚਲੋ ਇੱਥੇ ਹੀ ਫਿਰਦਾ ਸੀ ਵਾਹਵਾ ਜੀ। ਮੈਂ ਉਧਰ ਕਬੂਤਰ ਕਵਾਤਰ ਦੇਖਣ ਸੀ ਬੈਠ ਕੇ ਜਾਣਾ। ਜਿਹੜੇ ਆਂਡੇ ਦੇ ਰਾਤ ਪੈਂਚਰ ਲਾਇਆ ਸੀਗਾ ਬਈ, ਉਹ ਆਂਡਾ ਖਰਾਬ ਹੋ ਗਿਆ ਯਾਰ। ਐ ਦੋ ਬੱਚੇ ਰੋਕਣ ਵਾਸਤੇ ਕਢਾਏ ਸੀਗੇ। ਚਲੋ ਕਰਮਾਂ ਦਾ ਕਬੂਤਰ ਨਿਕਲਿਆ ਹੋਣਾ ਆਪਣੇ ਇੱਕ, ਉਹੀ ਬਹੁਤ ਆਪਾਂ ਨੂੰ ਤਾਂ। ਆਪਾਂ ਨੂੰ ਤਾਂ ਇੱਕ ਕਬੂਤਰ ਚਾਹੀਦਾ ਸੀ ਉਹ ਜੋੜੀ ਦਾ। ਕਬੂਤਰਾਂ ਦਾ ਮੇਰੇ ਕੋਲ ਪਹਿਲਾਂ ਬਹੁਤ ਬੈਠੀਆਂ ਉਹਦੀਆਂ, ਤਿੰਨ ਚਾਰ ਬੈਠੀਆਂ। ਕਬੂਤਰ ਇੱਕ ਹੀ ਹੈ, ਉਹ ਵੀ ਸਿੱਧਾ ਨਹੀਂ ਪਤੰਦਰ, ਉਹ ਵੀ ਵਿੰਗਾ। ਤਾਂ ਕਰਕੇ ਮੈਂ ਇੱਕ ਸਿੱਧਾ ਕਬੂਤਰ ਕਢਾ ਲਗੇ ਵਿਚਾਰਿਆਂ ਦਾ। ਚਲੋ ਕਿਰਾ ਮੈਂ ਬੱਚਾ ਕਰਾਂ ਅੰਦਰ ਤੇ ਨਾਲੇ ਦਾਣੇ ਪਾ ਦੂੰਗਾ। ਪਹਿਲਾਂ ਵਾਲੀ ਟਰੇ ਦਾ ਵੀ ਇਹ ਵਿਹਲੀ ਕਰਕੇ। ਲਓ ਜੀ, ਉੱਤੋਂ ਦੀ ਦਾਣੇ ਵੀ ਪਾ ਦਈਏ ਆਪਣੇ ਚੋਬਰ ਨੂੰ। ਆਇਆ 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 ਪੁੱਤ, ਇੰਨੇ ਕੁ ਬਹੁਤ ਹੋਣਗੇ ਬਸ ਕੱਲੇ ਨੂੰ। ਲਓ ਜੀ, ਇੱਕ ਗੇੜਾ ਦੁਕਾਨ ਦਾ ਵੀ ਲੱਗ ਗਿਆ ਹਨਾ। ਆਪਾਂ ਨਹੀਂ ਖਾਣੇ ਬਈ ਇਹ ਘਰ ਵਾਸਤੇ, ਆਪਣਾ ਤੁਹਾਨੂੰ ਪਤਾ ਬੰਦ ਆ ਸਾਰਾ ਕੁਝ। ਆਪਾਂ ਤਾਂ ਸਿਆਣੇ ਹੋ ਗਏ, ਸਿਆਣੇ ਤਾਂ ਆਪੇ ਹੋ ਗਏ, ਪੈਸੇ ਨਹੀਂ ਰਹਿੰਦੇ ਜਿੰਨੇ ਜਿਹੜੇ ਆਉਂਦੇ ਉਹ ਲੱਗ ਜਾਂਦੇ ਆ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ ਨਹਾਈ ਧੋਈ ਕਰਕੇ ਕਾਇਮ ਹੋ ਕੇ। ਸੱਜੇ ਮੋਢੇ ਆਪਣੇ ਖੇਸੀ, ਖੱਬੇ ਪਾਸੇ ਬੈਲਟ, ਹੱਥ 'ਚ ਮਿਲਕ ਐਂਡ ਕੁਰਕੁਰੇ। ਓਕੇ ਦੀਆਂ ਰਿਪੋਰਟਾਂ, ਪੈਂਟ ਸ਼ਰਟ ਪਾ ਕੇ ਬਲੈਕ ਕਲਰ ਦੀ, ਠੀਕ ਹੈ, ਰਾਤਾਂ ਦੇ ਰਾਹੀ ਬਣ ਕੇ। ਉਹ ਵੱਡੀ ਲਾਈਟ ਮੈਂ ਬੰਦ ਨਹੀਂ ਕਰਕੇ ਗਿਆ ਸੀਗਾ ਬ్రో। ਹਾਂਜੀ ਮੇਰੇ ਵੀਰੋ, ਤੇ ਓਕੇ ਆ ਬਈ, ਬਸ ਰਿਪੋਰਟਾਂ ਵਲੌਗ ਦੀ ਵੀ ਕਰ ਦਈਏ ਪੈਂਡਿੰਗ ਤੇ ਸਾਰਾ ਕੰਮ ਸੈੱਟ ਹੈ ਬ్రో ਅੱਜ ਦੀ ਘੜੀ। ਬਸ ਕੱਲ ਨੂੰ ਉੱਠ ਕੇ ਦੇਖਦੇ ਹਾਂ ਕੀ ਬਣਦਾ। ਸੱਚ ਹਾਂ, ਉਹ ਗੁਲਾਬੀ ਬਗਲ ਵਾਲਾ ਬੱਚਾ ਵੀ ਫੜ ਕੇ ਲਿਆਉਣਾ ਹਨਾ। ਤੁਸੀਂ ਗੋਲੇ 'ਚ ਕਨਫਿਊਜ਼ਨ ਨਾ ਹੋ ਜੋ, ਇੱਕ ਗੋਲਾ ਤਾਂ ਦੋਵੇਂ ਗੁਲਾਬੀ ਬਗਲਾਂ ਵਾਲਾ ਹਨਾ, ਇੱਕ ਸੀ ਕੱਲੀ ਗੁਲਾਬੀ ਬਗਲ ਵਾਲਾ, ਤੇ ਕੱਲੀ ਗੁਲਾਬੀ ਬਗਲ ਵਾਲਾ ਅਵਾਰਾ ਹੋ ਗਿਆ ਤੇ ਦੋਵੇਂ ਬਗਲਾਂ ਵਾਲੇ ਤੋਂ ਪਹਿਲਾਂ ਕੜਾਈ ਉੱਡਿਆ ਆਪਣੇ ਘਰੇ। ਤੇ ਓਕੇ ਰਿਪੋਰਟਾਂ, ਕੱਲ ਨੂੰ ਹੋਪ ਸੋ ਉਹ ਬੱਚੇ ਨੂੰ ਜਿਹੜਾ ਆਵਾਰਾ ਹੋਇਆ ਉਹਨੂੰ ਵੀ ਸ਼ਾਇਦ ਫੜ ਕੇ ਲਿਆਈਏ ਆਪਾਂ ਗੋਲੇ ਜਿਹੇ ਨੂੰ। ਤੇ ਬਸ ਕਰ ਦਈਏ ਬ్రో ਵਲੌਗ ਦੀ ਐਂਡਿੰਗ, ਠੀਕ ਹੈ। ਇਹੀ ਸੀਗਾ ਬਸ, ਰਾਤ ਦੀ ਰਹਿ ਨਹੀਂ ਕਰੀਦੀ ਹੁੰਦੀ ਵੀ ਕੱਲ ਨੂੰ ਐਂ ਕਰਨਾ, ਇਹ ਕਰਨਾ, ਉਹ ਕਰਨਾ ਹਨਾ। ਕੱਲ ਦੀ ਕੱਲ ਨੂੰ ਹੀ ਦੇਖਾਂਗੇ। ਸੌਂ ਜਾਓ ਸਾਰੇ ਭਰਾ, ਬਾਕੀ ਸਾਰਿਆਂ ਦਾ ਬਈ ਬਹੁਤ ਬਹੁਤ ਧੰਨਵਾਦ ਜਿੰਨੇ ਵੀ ਆਪਾਂ ਨੂੰ ਪਿਆਰ ਕਰਦੇ ਆ, ਦੇਖਦੇ ਆ, ਛੋਟੇ ਵੱਡੇ ਵੀਰ ਭਰਾ ਭੈਣਾਂ। ਓਕੇ ਜੀ, bye bye, good night, love you ਸਾਰਿਆਂ ਨੂੰ।